ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ ਮਿੱਤਰਾਂ ਨੂੰ ਜਿੰਨੇ ਵੀ ਸਾਡੇ ਚੌਣ ਵਾਲੇ ਨੇ ਸਾਡਾ ਪੇਜ ਦੇਖਦੇ ਨੇ ਪੇਜ ਦਾ ਨਾਮ ਹੈ ਬਖਤੌਰ ਢਿੱਲੋਂ ਫੇਸਬੁੱਕ ਪੇਜ YouTube ਚੈਨਲ Instagram ਤੇ ਮੇਰੇ ਵੱਲੋਂ ਰੋਜ਼ ਦੀ ਤਰ੍ਹਾਂ ਖਬਰਾਂ ਚੋਂ ਖਬਰ ਲੈ ਕੇ ਹਾਜ਼ਰ ਹੁੰਨੇ ਆਪਾਂ ਢਿੱਲੋਂ ਸਾਹਿਬ ਨਾਲ ਗੱਲਬਾਤ ਕਰਦੇ ਆ ਢਿੱਲੋਂ ਸਾਹਿਬ ਨਾਲ ਢਿੱਲੋਂ ਸਾਹਿਬ ਨੂੰ ਫਤਿਹ ਅਰਦਾਸ ਕਰਦੇ ਆ ਢਿੱਲੋਂ ਸਾਹਿਬ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ ਇੱਕ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਸੈਨੇਟ ਚੋਣਾਂ ਦਾ ਸੀਗਾ ਮਾਮਲਾ ਜੀ ਓਹੋ ਸਰਕਾਰ ਨੇ ਝੁਕ ਗਈ ਜਾਂ ਉਹਨਾਂ ਦੀਆਂ ਮੰਗਾਂ ਮੰਨ ਲਈਆਂ ਉਹ ਕੀ ਹੈ ਮਾਮਲਾ ਸਾਡੇ ਦਸ਼ਕਾਂ ਦੇ ਰੂਬਰੂ ਹੋ ਜੀ ਦੂਜਾ ਹੈਗਾ ਇੱਕ ਰਾਹੁਲ ਗਾਂਧੀ ਵਾਲਾ ਮਾਮਲਾ ਉਹ ਦੂਜੀ ਬਾਅਦ ਚ ਕਰਾਂਗੇ ਪਹਿਲਾਂ ਇਹ ਇਹਦੇ ਬਾਰੇ ਚਰਚਾ ਕਰੋ ਜੀ ਦੇਖੋ ਪ੍ਰਵਿੰਦਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਮਾਮਲਾ ਜਿਹੜਾ ਹੈਗਾ ਪਿਛਲੇ ਕਾਫੀ ਦਿਨਾਂ ਤੋਂ ਪਖਿਆ ਹੋਇਆ ਸੀ ਲੇਕਿਨ ਇਹਦਾ ਜਿਹੜਾ ਅੰਤਮ ਰਿਜ਼ਲਟ ਹੈ ਜੀ ਉਹ ਰਿਜ਼ਲਟ ਬਹੁਤ ਹੀ ਉਤਸ਼ਾਹ ਵਰਧਕ ਹੈ ਮਤਲਬ ਉਤਸ਼ਾਹ ਵਧਾਊ ਹੈ ਜੀ ਔਰ ਉਹਦੇ ਤੋਂ ਪੰਜਾਬ ਦੀ ਜਿਹੜੀ ਲੀਡਰਸ਼ਿਪ ਹੈ ਇਹਨੂੰ ਸਬਕ ਸਿੱਖਣ ਦੀ ਲੋੜ ਹੈ ਅਸਲ 'ਚ ਬੜੇ ਬਾਰੀ ਆਪਾਂ ਪਹਿਲਾਂ ਡਿਸਕਸ ਕਰ ਚੁੱਕੇ ਹਾਂ ਕਿ ਪੰਜਾਬ ਯੂਨੀਵਰਸਿਟੀ ਦੀ ਰੀਸੈਂਸ ਸੀ ਜੀ ਉਹਦੀ ਮਿਆਦ 2024 ਦੇ ਵਿੱਚ ਪਿਛਲੇ ਸਾਲ ਸਮਾਪਤ ਹੋ ਗਈ ਸੀ ਠੀਕ ਹੈ ਜੀ ਉਸ ਤੋਂ ਬਾਅਦ ਉਹਨੂੰ ਪੰਗ ਕਰ ਦਿੱਤਾ ਸੀ ਤੇ ਹੁਣ ਕੰਟਰੋਲ ਟੋਟਲ ਜਿਹੜੀ ਹੈਗੀ ਆ ਉਹ ਜਿਹੜੀ ਬਿਊਰੋਕ੍ਰੇਸੀ ਹੈ ਜਾਂ ਜਿਹੜੀ ਬਾਬੂਸ਼ਾਹੀ ਕਹ ਲੀਏ ਜਾਂ ਅਫਸਰਸ਼ਾਹੀ ਪੰਜਾਬ ਯੂਨੀਵਰਸਿਟੀ ਨੂੰ ਚਲਾਉਂਦੀ ਸੀ ਜੀ ਤਾਂ ਇਸ ਮੁੱਦੇ ਨੂੰ ਲੈ ਕੇ ਕੋਈ ਸੱਜਣ ਜਿਹੜੇ ਹੈਗੇ ਉਹ ਹਾਈ ਕੋਰਟ ਵੀ ਚਲੇ ਗਏ ਸੀ ਜੀ ਲੇਕਿਨ ਵਿਦਿਆਰਥੀ ਹਾਈ ਕੋਰਟ ਜਾਣ ਦੀ بجائے ਉਹ ਕਹਿੰਦੇ ਸੀ ਨਹੀਂ ਜੀ ਅੰਦੋਲਨ ਕਰਾਂਗੇ ਤੇ ਅੰਦੋਲਨ ਅਸੀਂ ਜਿੱਤਾਂਗੇ ਅੰਦੋਲਨ ਕਰਨ ਦੀ ਜਿਹੜੀ ਹੈਗੀ ਆ ਉਹਨਾਂ ਦੀ ਦਿਮਾਗ ਦੇ ਵਿੱਚ ਇਹ ਕਿੱਥੋਂ ਫਿਤਰਤ ਆਈ ਕਿ ਨਹੀਂ ਜੀ ਉਹਦਾ ਕਾਰਨ ਇਹ ਸੀ ਕਿ ਪੰਜਾਬ ਯੂਨੀਵਰਸਿਟੀ ਦੀ ਮੈਨੇਜਮੈਂਟ ਇੱਥੇ ਨਹੀਂ ਰੁਕੀ ਸੀ ਅਸਲ ਦੇ ਵਿੱਚ ਇਹ ਪੰਜਾਬ ਯੂਨੀਵਰਸਿਟੀ ਦੀ ਮੈਨੇਜਮੈਂਟ ਵੀ ਕਾਰਵਾਈ ਵਿੱਚ ਇਹ ਦਿੱਲੀ ਸਰਕਾਰ ਦੀ ਜਾਂ ਆਪਾਂ ਭਾਰਤ ਸਰਕਾਰ ਦੀ ਜਾਂ ਆਪਾਂ ਕਹਿ ਦਈਏ મોદી ਸਰਕਾਰ ਦੀ ਕਾਰਵਾਈ ਚ ਠੀਕ ਹੈ ਜੀ ਇਹਦੇ ਕਾਰਨ ਕੀ ਸੀ ਇਹ ਮੈਂ ਤੁਹਾਨੂੰ ਅੱਗੇ ਦਰਸਾਂ ਠੀਕ ਹੈ ਜੀ ਇਹਦੇ ਨਾਲ ਹੀ ਇੱਕ ਉਹਨਾਂ ਨੇ ਹੋਰ ਕੀਤਾ ਸੀ ਯੂਨੀਵਰਸਿਟੀ ਨੇ ਆਪਣੇ ਪੱਧਰ ਤੇ ਸ਼ਾਇਦ ਉਹਨਾਂ ਨੂੰ ਪਤਾ ਲੱਗ ਗਿਆ ਹੋਵੇ ਠੀਕ ਹੈ ਜੀ ਕਿ ਇਹਸ ਮੁੱਦੇ ਨੂੰ ਲੈ ਕੇ ਵਿਦਿਆਰਥੀ ਅੰਦੋਲਨ ਕਰਨਗੇ ਇਸ ਲਈ ਉਹਨਾਂ ਨੇ ਵਿਦਿਆਰਥਕ ਹੈ ਤੇ ਸਕੰਡਿਆ ਕਸਨਾ ਸ਼ੁਰੂ ਕਰ ਦਿੱਤਾ ਠੀਕ ਹੈ ਜੀ ਜਿਹੜੀ ਇੱਥੇ ਦੀ ਵਿਦਿਆਰਥੀ ਕਾਉਂਸਲ ਹੈ ਉਹਦੀ ਚੋਣ ਦੇ ਵਿੱਚ ਅਖਲ ਭਾਰਤੀ ਵਿਦਿਆਰਥੀ ਪ੍ਰੀਸ਼ਦ ਜਿਹੜੀ ਆਰਐਸਐਸਰੀ ਹੈ ਭਾਰਤੀ ਜਨਤਾ ਪਾਰਟੀ ਦੀ ਆਪਾਂ ਕਹਿ ਸਕਦੇ ਹਾਂ ਭਰਾਤਰੀ ਜਥੇਬੰਦੀ ਹੈ ਉਹਨਾਂ ਦਾ ਪ੍ਰਧਾਨ ਜਿੱਤ ਗਿਆ ਸੀ ਠੀਕ ਹੈ ਜੀ ਸੀਨੀਅਰ ਮੀਤ ਪ੍ਰਧਾਨ ਜਿਹੜਾ ਗੱਡਾ ਦਿੱਤਿਆ ਉਹ ਹੈਗਾ ਇਹਨਾਂ ਦਾ ਆਪਣਾ ਸੱਤ ਇੱਕ ਜਿਹੜੀ ਹੈਗੀ ਹੈ ਆਰਗੇਨਾਈਜੇਸ਼ਨ ਹੈ ਠੀਕ ਹੈ ਜੀ ਉਹ ਉਹਦੇ ਚ ਆਪਾਂ ਕਹਿ ਸਕਦੇ ਹਾਂ ਕਿ ਉਹ ਸਿੱਖਾਂ ਦੀ ਆਰਗੇਨਾਈਜੇਸ਼ਨ ਜੀ ਇਸੇ ਤਰੀਕੇ ਜਿਹੜੇ ਦੋ ਹੋਰ ਆਉਦੇ ਸੀ ਉਹਨਾਂ ਚ ਵੀ ਵੱਖ-ਵੱਖ ਵਿਚਾਰਾਂ ਦੇ ਲੋਕ ਦਿੱਤੇ ਟੋਟਲ 4 ਉਹਦੇ ਅਤੇ 4 14 ਚਾਰੇ ਆਉਦੇ ਦਿੱਤੇ ਵੱਖ-ਵੱਖ ਜਥੇਬੰਦੀਆਂ ਦੇ ਲੋਕ ਦਿੱਤੇ वैसे दिया पर देखिए यूनिवर्सिटी ਦੇ ਵਿੱਚ ਐਕਟਿਵ ਹੈ ਉਹ ਸਾਰੀਆਂ ਤਰ੍ਹਾਂ ਐਕਟਿਵ ਹੈ ਉੱਥੇ ਸਮਝ ਲਓ ਵੀ ਤੁਸੀਂ ਖੱਬੇ ਪੱਖੀ ਵੀ ਹੈਗੇ ਜੀ ਘੱਟ ਵੱਧ ਉੱਥੇ ਕਾਂਗਰਸ ਪਾਰਟੀ ਵੀ ਹੈਗੀ ਕਾਂਗਰਸੀ ਜਥੇਬੰਦੀ ਐ ਐਨਐਸਟੂਆਈ ਜੀ ਖੱਬੇ ਪੱਖੀਆਂ ਦੀ ਹੈਗੀਆਂ ਏਆਈਐਸ ਅਤੇ ਐਸਐਫਆਈ ਇਸੇ ਤਰੀਕੇ ਕੁਝ ਹੋਰ ਜਥੇਬੰਦੀਆਂ ਵੀ ਹੈਗੀਆਂ ਬੱਸ ਇਹ ਤਾਂ ਮੇਹਾਰਾਚਲ ਦੀ ਜਥੇਬੰਦੀ ਬੜੀ ਹਰਿਆਣੇ ਦੀ ਜਥੇਬੰਦੀ ਬੜੀ ਉਹ ਵਗੈਰਾ ਪਰ ਕੁਲ ਮਿਲਾ ਕੇ ਜੇ ਆਪਾਂ ਦੇਖੀਏ ਵੀ ਜਨਸੰਘਿਆ ਦੀ ਆਰਐਸਐਸ ਦੀ ਜਥੇਬੰਦੀ ਹੈਗੀ ਹੈ ਸਿਕ ਕਾਂਦੀ ਜਿੱਥੇ ਬੰਦੀ ਸੱਤ ਹੈਗੀ ਆ ਖੱਬੇ ਪੱਖੀ ਜਿੱਥੇ ਬੰਦੀਆਂ ਵੀ ਹੈਗੀਆਂ ਔਰ ਕਾਂਗਰਸ ਸਾਰਾ ਸਾਰਾ ਜੀ ਤਾਂ ਇਹ ਸੰਘਰਸ਼ ਜਿਹੜਾ ਹੈਗਾ ਸਭ ਤੋਂ ਪਹਿਲਾਂ ਜਿਹੜਾ ਸ਼ੁਰੂ ਹੋਇਆ ਜਿਹੜੀ ਬੱਚਿਆਂ ਦਾ ਕਾਫੀ ਤੰਕ ਕੀਤਾ ਉਹਨਾਂ ਦੀ ਨਾਟਕਾ ਸੀ ਉਹਨਾਂ ਦੀ ਸਪੀਚ ਕਸੀ ਉਹ ਇਹ ਕੀਤੇ ਸੀ ਕਿ ਤੁਸੀਂ ਕਿਸੇ ਵੀ ਅੰਦੋਲਨ ਵਿੱਚ ਭਾਗ ਨਹੀਂ ਲਵੋ ਜਿਹੜੇ ਨਵੇਂ ਬੱਚੇ ਦਾਖਲ ਹੋਣਗੇ ਦਾਖਲੇ ਵੇਲੇ ਉਹ ਇੱਕ ਐਫੀਡਵਿਟ ਲਿਖ ਕੇ ਦੇਣਗੇ ਕਿ ਜੀ ਅਸੀਂ ਕਿਸੇ ਅੰਦੋਲਨ ਦੇ ਵਿੱਚ ਭਾਗ ਨਹੀਂ ਰਵਾਂਗੇ ਬਾਈ ਦੀ ਕੋਈ ਅੰਦੋਲਨ ਚਲਾਉਣਾ ਵੀ ਪੈਜੀ ਤੇ ਕਹਿੰਦੇ ਫਿਰ ਉਹ ਅੰਦੋਲਨ ਆ ਪ੍ਰਸ਼ਾਸਨ ਤੋਂ ਪ੍ਰਵਾਨਗੀ ਲੈ ਕੇ ਚਲਾਇਆ ਗਿਆ ਇਹਦੇ ਤੇ ਜਿਹੜਾ ਵਾਈਸ ਪ੍ਰੈਜ਼ੀਡੈਂਸੀ ਯਾਨੀ ਜਿਹੜਾ ਜਨਰਲ ਸੈਕਟਰੀਸ ਆਰਗੇਨਾਈਜੇਸ਼ਨ ਦਾ ਜੀ ਐਜਿਟਿਡ ਸਟੂਡੈਂਟਸ ਕਾਉਂਸਲ ਹੈ ਜੀ ਉਹ ਮੁੰਡਾ ਹਰਿਆਣੇ ਦਾ ਸੀ ਡਾਗਰ ਸੀ ਉਹਦਾ ਨਾਮ ਜੀ ਸਭ ਨਾਮ ਸਭ ਕਾਸਕੀ ਡਾਗਰ ਹੈ ਠੀਕ ਹੈ ਉਹ ਡਾਗਰ ਪਹ ਗਿਆ ਅਨਮਿੱਥੀ ਭੁੱਖ ਹੜਤਾਲ ਤੇ ਜੀ ਭੁੱਖ ਹੜਤਾਲ ਦੇ ਮਤਲਬ ਇਹੋ ਜਿਹਾ ਜੋਸ਼ ਭਰਿਆ ਬੱਚਿਆਂ ਦੇ ਵਿੱਚ ਕਿ ਉਹਨਾਂ ਦਾ ਪੂਰੀ ਟ੍ਰਾਂਜਯੁਨਿਟੀ ਹੋ ਗਈ ਇਕਾ ਹੋ ਗਿਆ ਤੇ ਲੋਕ ਉਹਦੇ ਮਗਰ ਲਾਮਬਦ ਹੋ ਗਏ ਜਿਹੜੇ ਵਿਰਿਆਕ ਸੀ ਸੀ ਉੱਥੋਂ ਜੀ ਨਤੀਜਾ ਇਹ ਹੋਇਆ ਕਿ ਯੂਨੀਵਰਸਿਟੀ ਦੀ ਮੈਨੇਜਮੈਂਟ ਨੂੰ ਝੁਕਣਾ ਪਿਆ ਤੇ ਉਹਨਾਂ ਦੇ ਉਹ ਜਿਹੜਾ ਐਫੀਡੀਪਟ ਵਾਲੀ ਕੰਡੀਸ਼ਨ ਸੀ ਉਹ ਆਪ ਦੀ ਵਾਪਸ ਲੈ ਲਈ ਨਾਲ ਦੀ ਨਾਲ ਜੀ ਵਿਦਿਆਰਥੀਆਂ ਨੇ ਦੇਖਿਆ ਕਿ ਗਰਮ ਲੋਹੇ ਤੇ ਸੱਟ ਮਾਰ ਦਿੱਤੀ ਜਾਂਦੀ ਜੀ ਹੁਣ ਯੂਨੀਵਰਸਿਟੀ ਦੀ ਜਿਹੜੀ ਸੈਨੇਟ ਦੀ ਚੋਣ ਨਹੀਂ ਹੁੰਦੀ ਉਹ ਚੋਣ ਕਰਵਾਉਣ ਦੀ ਡਿਮਾਂਡ ਕੀਤੀ ਹੈ ਜੀ ਉਹਨਾਂ ਨੇ ਜੀ ਡਿਮਾਂਡ ਰੱਖਤੀ ਡਿਮਾਂਡ ਰੱਖ ਕੇ ਤੇ ਉਹਨਾਂ ਨੇ ਅੰਦੋਲਨ ਸ਼ੁਰੂ ਕਰਤਾ ਅੰਦਰ ਜਿਹੜਾ ਹੈਗਾ ਡੀਐਨਏ ਦਾ ਧਰਨਾ ਸ਼ੁਰੂ ਹੋ ਗਿਆ ਉਸ ਧਰਨੇ ਤੋਂ ਬਾਅਦ ਫਿਰ ਬੇਖਿਆ ਵਿਦਿਆਰਥੀਆਂ ਨੇ ਕਿ ਇਹ ਮਾਮਲਾ ਕੱਲਾ ਯੂਨੀਵਰਸਿਟੀ ਤੱਕ ਨਹੀਂ ਇਹ ਸਾਡੀ ਹੋਂਦ ਨਾਲ ਜੁੜਿਆ ਜੁੜਿਆ ਹੋਇਆ ਇਸ ਲਈ ਉਹਨਾਂ ਨੇ ਜਿਹੜੀਆਂ ਪੰਜਾਬ ਪ੍ਰਸ਼ਤ ਜਥੇਬੰਦੀਆਂ ਸੀ ਉਹਨਾਂ ਨੂੰ ਸੱਦਾ ਦਿੱਤਾ ਕਿ ਆਓ ਭਾਈ ਤੁਸੀਂ ਸਾਡੀ ਮਦਦ ਤੇ ਆਓ ਫਿਰ ਪਿਛਲੇ ਦਿਨਾਂ ਦੇ ਵਿੱਚ ਰੈਲੀ ਹੋਈ ਸੀ ਉਸ ਰੈਲੀ ਦੇ ਵਿੱਚ ਤੁਸੀਂ ਦੇਖੋ ਵੀ ਬਹੁਤ ਵੱਡੇ ਪੱਧਰ ਤੇ ਹਜ਼ਾਰਾਂ ਦੀ ਤعداد ਦੇ ਵਿੱਚ ਲੋਕ ਜਿਹਨ ਨੂੰ ਆਪਾਂ ਕਹਿ ਸਕਦੇ ਹਾਂ ਕਿ ਉਹ ਸੂਬੇ ਤੋਂ ਬਾਹਰਲੇ ਲੋਕ ਵੀ ਆਏ ਜੀ ਉੱਥੇ ਉਹਨਾਂ ਦੇ ਉੱਤੇ ਰੋਕਾਂ ਵੀ ਲਾਈਆਂ ਰੋਕਾਂ ਲਾਉਣ ਤੋਂ ਬਾਅਦ ਉਹਨਾਂ ਨੇ ਰੋਕਾਂ ਵਗੈਰਾ ਤੋੜਤੀਆਂ ਇੱਕ ਕੁੜੀ ਛੋਟੀ ਜਿਹੀ ਕੁੜੀ ਉਹ ਅਨੰਦਪੁਰ ਸਾਹਿਬ ਦੇ ਇਲਾਕੇ ਦੀ ਸੀ ਉਹ ਲੜਕੀ ਜਦੋਂ ਅੰਦਰ ਜਾਣ ਲੱਗੀ ਤੇ ਇੱਕ ਪੁਲਿਸ ਕਰਮਚਾਰੀ ਲੇਡੀ ਪੁਲਿਸ ਕਰਮਚਾਰੀ ਨੇ ਉਹਦੀ ਬਾਹ ਫੜ ਲਈ ਬਿਲਕੁਲ ਤੇ ਉਹ ਕੁੜੀ ਨੇ ਜਦੋਂ ਮਤਲਬ ਅਕੋ ਨੂੰ ਡੰਟਿਆ ਤਾਂ ਫੇਰ ਨਾ ਕਿ ਛੱਡ ਦੇ ਰਹੀ ਬਾਹ ਛੱਡ ਮੇਰੀ ਉਹਨੇ ਆਦੀ ਬਾਹ ਛਡਾਉਣ ਵਾਸਤੇ ਜਿਹੜਾ ਜਲਵਾ ਦਿਖਾਇਆ ਉਸ ਜਲਵੇ ਨੇ ਸਪਿਰਟ ਇਨੀ ਭਰਤੀ ਕਿ ਉਹਦੇ ਨਾਲ ਮਤਲਬ ਜਿਹੜੀ ਆ ਫਿਰ ਸਾਰੇ ਪਾਸੇ ਮਤਲਬ ਲੋਕ ਉਤਸ਼ਾਹ ਦੇ ਨਾਲ ਐਨ ਪੂਰੀ ਤਰ੍ਹਾਂ ਭਰ ਗਏ ਉਹ ਤੋਂ ਬਾਅਦ ਉਹ ਕਹਿੰਦੇ ਠੀਕ ਹੈ ਚੱਲੂਗਾ ਅੰਦੋਲਨ ਫੇਰ ਯੂਨੀਵਰਸਿਟੀ ਦੀ ਮੈਨੇਜਮੈਂਟ ਕਹਿੰਦੀ ਠਹਿਰੋ ਅਸੀਂ ਪ੍ਰਪੋਜ਼ਲ ਬਣਾਉਣੇ ਆਪਾਂ ਚੋਣੇ ਕਰਵਾ ਲਾਂਗੇ ਉਹਨਾਂ ਨੇ ਫਿਰ ਪ੍ਰਪੋਜ਼ਲ ਬਣਾ ਕੇ ਭੇਜ ਦਿੱਤਾ ਉਹ ਪ੍ਰੋਟੈਸਟ ਬਤੀ ਜੀ ਉਪ ਰਾਸ਼ਟਰਪਤੀ ਜਿਹੜੇ ਹੈਗੇ ਆ ਉਹ ਇੱਥੇ ਦੇ ਚਾਂਸਲਰ ਹੈ ਜੀ ਉਹਨਾਂ ਦੀ ਪ੍ਰਵਾਨਗੀ ਹੁੰਦੀ ਹੈ ਹੁਣ ਇਹ ਅੰਦੋਲਨ ਫਿਰ ਚੱਲਦਾ ਸੀ ਪਿਛਲੇ ਦਿਨੀ ਉਹਨਾਂ ਨੇ ਫਿਰ ਦੁਬਾਰਾ ਕਿਹਾ ਕਿ ਜੀ ਅਸੀਂ ਅੱਜ ਵੀ ਇੱਥੇ ਧਰਨਾ ਪ੍ਰੋਟੈਸਟ ਕਰਾਂਗੇ ਜੀ ਪਹਿਲਾਂ ਤਾਂ ਉਹਨੇ ਕਿਹਾ ਸੀ ਜੀ ਪਾਬੰਦੀ ਨਹੀਂ ਕਰਾਂਗੇ ਬੱਚਿਆਂ ਨੂੰ ਡਰਾਇਆ ਵੀ ਗਿਆ ਕਿ ਤੁਹਾਡੇ ਤੇ ਕੇਸ ਬਣਨਗੇ ਕੁਸ਼ਕਦੇਤੇ ਐਫ ਆਰ ਦਰਜ ਵੀ ਹੋ ਜਿਹੜੀ ਮੀਟਿੰਗ ਹੋਈ ਉਸ ਮੀਟਿੰਗ ਦੇ ਵਿੱਚ ਪੁਲਿਸ ਅਫਸਰ ਵੀ ਸਦਲੇ ਯੂਨੀਵਰਸਿਟੀ ਦੇ ਅੰਦਰ ਮਤਲਬ ਤਰਨਾ ਸ਼ਾਹੀ ਪੂਰੀ ਦਿਖਾਈ ਪਰ ਉਹ ਜਿਹੜੇ ਸਟੂਡੈਂਟ ਸੀ ਉਹ ਕਹਿੰਦੇ ਨਹੀਂ ਅਸੀਂ ਝੁਕਾਂਗੇ ਨਹੀਂ ਅਸੀਂ ਲੜਾਂਗੇ ਤਕੀਰ ਤੱਕ ਲੜਾਂਗੇ ਉਹਨਾਂ ਨੇ ਨਾਲ ਦੀ ਨਾਲ ਹੀ ਜਦੋਂ ਇੱਕ ਦਿਨ ਦਾ ਉਹਨਾਂ ਨੇ ਆਪਣਾ ਅੰਦੋਲਨ ਕੀਤਾ ਉਸ ਤੋਂ ਬਾਅਦ ਚੇਤਾਵਨੀ ਦਿੱਤੀ ਜੀ ਚੇਤਾਵਨੀ ਦਿੱਤੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਨੂੰ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਉਹਨਾਂ ਨੇ ਚੇਤਾਵਨੀ ਦਿੱਤੀ ਕੇਂਦਰ ਦੇ ਵਿੱਚ ਵਜ਼ੀਰ ਹੈਗੇ ਆ ਮਿਸਟਰ ਰਵਨੀਤ ਬਿੱਟੂ ਉਹਨਾਂ ਨੂੰ ਚੇਤਾਵਨੀ ਦਿੱਤੀ ਕਿ ਭਾਈ ਹੁਣ ਇਹ ਤੋਂ ਬਾਅਦ 3 ਦਸੰਬਰ ਨੂੰ ਅਸੀਂ ਤੁਹਾਡੇ ਚੰਡੀਗੜ੍ਹ ਤੇ ਪੰਜਾਬ ਵਿਚਲੇ ਦਫਤਰਾਂ ਦਾ ਘਰਾਉ ਕਰਾਂਗੇ ਇਹਦੇ ਨਾਲ ਪ੍ਰਵਿੰਦਰ ਕੀ ਹੋਇਆ ਕਿ ਭਾਰਤੀ ਜਨਤਾ ਪਾਰਟੀ ਦੀ ਇਹ ਪੰਜਾਬ ਦੀ ਲੀਡਰਸ਼ਿਪ ਹੈ ਉਹਨੂੰ ਥੋੜੀ ਜੀ ਅਕਲ ਆ ਆਕਲ ਆ ਜੀ ਉਹਨਾਂ ਨੇ ਨਾਲ ਦੀ ਨਾਲ ਹੀ ਕੇਂਦਰ ਸਰਕਾਰ ਨੂੰ ਕਿਹਾ ਉਹ ਤੋਂ ਪਹਿਲਾਂ ਤੁਹਾਨੂੰ ਪਤਾ ਵੀ ਚੰਡੀਗੜ੍ਹ ਦੇ ਸਟੇਟਸ ਤੇ ਵੀ ਰੌਲਾ ਪੈ ਗਿਆ ਸੀ ਉਹ ਵੀ ਉਹਨਾਂ ਨੇ ਵਾਪਸ ਲੈ ਲਈ ਉਹਨਾਂ ਨੇ ਫਿਰ ਕਿਹਾ ਵੀ ਤੁਸੀਂ ਗਲਤ ਕਰ ਰਹੇ ਹੋ ਜੇ ਸਾਡੇ ਦਫ਼ਤਰਾਂ ਦੇ ਘਰਾਓ ਹੋਣ ਲੱਗੇ ਕੱਲ ਨੂੰ ਸਟ੍ਰਾਈਕ ਚੋਣਾ ਗਈ ਅਸੀਂ ਲੋਕਾਂ ਚ ਜਾਵਾਂਗੇ ਕਿ ਇਹਨਾਂ ਨੇ ਸਾਨੂੰ ਮਤਲਬ ਪਿੰਡਾਂ ਨੂੰ ਨਹੀਂ ਵੜਨ ਦੇਣਾ ਇਹਨਾਂ ਨੇ ਘੇਰ ਲੈਣਾ ਤੇ ਕੱਲ ਸ਼ਾਮੀ ਫਿਰ ਅਚਨ ਚੇਤ ਜਿਹੜੀ ਹੈਗੀ ਹੈ ਉਹ ਇੱਕ ਪਰਚਤੂ ਆਉਂਦਾ ਦਿੱਲੀ ਤੋਂ ਠੀਕ ਹੈ ਜੀ ਉਪਰਾਸ਼ਟਰਪਤੀ ਦੇ ਦਫ਼ਤਰ ਦੇ ਵਿੱਚੋਂ ਉਹਨਾਂ ਨੇ ਕਿਹਾ ਤਾਂ ਜੀ ਸਹਿਯਨਤ ਦੀਆਂ ਚੋਣਾ ਦਾ ਪ੍ਰੋਗਰਾਮ ਜਿਹੜੀ ਸੰ ਪ੍ਰੋਪੋਜ਼ਲ ਬਣਾ ਕੇ ਭੇਜੀ ਸੀ ਵਾਈਸ ਚਾਂਸਲਰ ਨੇ ਉਹ ਅਸੀਂ ਪ੍ਰਵਾਨ ਕਰ ਲਈ ਹੈ ਔਰ ਇਹ 2026 ਜੀ ਦੇ ਸਤੰਬਰ ਮਹੀਨੇ ਚ ਚੋਣਾ ਕਰਵਾਈਆਂ ਜਾਣੀ। ਟਾਈਮ ਤਾਂ ਕਾਫੀ ਲੈ ਲਿਆ ਕਾਫੀ ਪਰ ਗੱਲ ਇਹ ਕਿ ਹੁਣ ਚੋਣਾ ਹੋਣ ਗਿਆ। ਹੋਣ ਗਿਆ। ਜਿੱਥੇ ਹੁਣ ਮਤਲਬ ਜਿਹੜੀ ਹੈਗੀ ਹੈ ਗੱਲ ਪਹੁੰਚ ਗਈ ਉੱਥੋਂ ਵਾਪਸ ਮੁੜਨਾ ਬਹੁਤ ਮੁਸ਼ਕਲ ਹੈ। ਮੈਂ ਰਾਤ ਤੋਂ ਪ੍ਰੋਗਰਾਮ ਦੇਖ ਰਿਹਾ ਸੀ ਸਾਰਾ। ਵਿਦਿਆਰਥੀਆਂ ਨੂੰ ਜਦੋਂ ਵਾਰੀ-ਵਾਰੀ ਪੱਤਰਕਾਰ ਪੁੱਛਦੇ ਸੀ ਕਿ ਤੁਸੀਂ ਕੀ ਕਰਦੇ ਹੋ? ਇਹ ਕਿਵੇਂ ਕੀਤਾ ਸਾਰਾ? ਕੁਝ ਉਹ ਕਹਿੰਦੇ ਤੁਹਾਡੇ ਸਾਹਮਣੇ ਹੀ ਹੈ। ਕਿਸੇ ਇੱਕ ਨੇ ਪੁੱਛਿਆ ਕਹਿੰਦੇ ਵੀ ਫਿਰ ਤੁਸੀਂ ਰੋਟੀ ਪਾਣੀ ਦਾ ਲੰਗਰ ਦਾ ਇੰਤਜ਼ਾਮ ਕਿਵੇਂ ਕਰ ਦਿੱਤਾ? ਹਾਂ ਜੀ। ਉਹ ਪੱਤਰਕਾਰ ਪੁੱਛ ਰਿਹਾ ਸੀ ਸ਼ਾਇਦ ਉਹਨੂੰ ਵਿਚਾਰੇ ਨੂੰ ਪਤਾ ਨਹੀਂ ਸੀ ਤੇ ਫਿਰ ਉੱਥੇ ਇੱਕ ਮ ਉਹ ਕਹਿੰਦੇ ਲੰਗਰ ਤੁਸੀਂ ਲੰਗਰ ਦੀ ਗੱਲ ਕਰਦੇ ਹੋ ਲੰਗਰ ਤੇ ਹੀ ਸ਼ੁਰੂਆਤ 200 ਰੁਪਏ ਨਾਲ ਹੋਈ ਸੀ 200 ਰੁਪਏ ਨਾਲ ਹੋਈ ਹੈ ਅਰੇ ਖਤਮ ਨਹੀਂ ਹੋ ਫਿਰ ਉਹ ਮੁੰਡੇ ਨੇ ਇੱਕ ਹੋਰ ਵੱਡੀ ਗੱਲ ਕਹੀ ਉਹ ਕਹਿੰਦੇ ਵੀ ਇੱਥੇ ਜਿਹੜੀ ਹੈਗੀ ਹੈ ਤੁਸੀਂ ਹੋਟਲਾਂ ਤੇ ਜਾਓ ਟਾਬਿਆਂ ਤੇ ਜਾਓ 5 ਸਟਾਰ 7 ਸਟਾਰ ਤੇ ਜਾਓ ਉਸ ਲੰਗਰ ਦਾ ਤੇ ਇਸ ਲੰਗਰ ਦੇ ਟੇਸ ਦਾ ਹੀ ਜਮੀਨ ਉਸਮਾਨ ਦਾ ਬਿਲਕੁਲ ਬਿਲਕੁਲ ਇੱਥੋਂ ਤੱਕ ਗੱਲ ਹੋਈ ਉਹ ਕਹਿੰਦੇ ਵੀ ਜਿਹੜੇ ਮਤਲਬ ਪ੍ਰੋਫੈਸਰ ਸਾਡੇ ਉਲਟ ਵੀ ਹੈ ਉਹ ਯੂਨੀਵਰਸਿਟੀ ਨੂੰ ਜਿਹੜੀ ਹੈਗੀ ਸੈਂਟਰਲ ਯੂਨੀਵਰਸਿਟੀ ਬਣਾਉਣ ਵਾਲੇ ਪਾਸੇ ਨੇ ਤੁਰੇ ਹੋਏ ਐ ਉਹਨਾਂ ਦੇ ਬੱਚੇ ਵੀ ਭਾਵੇਂ ਅੱਖ بچਾ ਕੇ ਆਉਣ ਉਹ ਵੀ ਇਥੋਂ ਨਿਕਲਦੇ ਸਜਾਏ ਇਹ ਗੱਲ ਨੰਬਰ 1 ਦਾ ਲੰਗਰ ਦੀ ਜਿਹੜਾ ਮਹੱਤਵ ਹੈ ਉਹਨੂੰ ਬਾਖੂ ਵੀ ਉਹਨਾਂ ਨੇ ਪੇਸ਼ ਕੀਤਾ ਪੇਸ਼ ਕੀਤਾ ਇਹਨੇ ਉਲਟਾ ਪੰਨਾ ਦੇਖੀਏ ਤੇ ਮੈਂ ਅੱਜ ਇੱਕ ਹੋਰ ਚੈਨਲ ਦੇ ਉੱਤੇ ਸਾਡੀ ਸਮਕਾਲੀ ਨੂੰ ਇੱਕ ਮੈਡਮ ਨੂੰ ਸੁਣ ਰਿਹਾ ਸੀ ਜੀ ਉਹਨਾਂ ਨੇ ਇੱਕ ਨਵੀਂ ਗੱਲ ਕਹੀ ਅੱਛਾ ਜੀ ਉਹਨਾਂ ਨੇ ਕਿਹਾ ਆਨੰਦਪੁਰ ਸਾਹਿਬ ਦੇ ਵਿੱਚ ਕਿੰਨਾ ਵੱਡਾ ਉੱਥੇ ਜਿਹੜਾ ਹੈਗਾ ਸਮਾਗਮ ਇੱਕ ਸਮਾਗਮ ਹੋਇਆ ਪੰਜਾਬ ਸਰਕਾਰ ਨੇ ਕੀਤਾ ਵਿਧਾਨ ਸਭਾ ਬਣਾਈ ਗਈ ਆਰਜੀ ਤੌਰ ਤੇ ਵਿਧਾਨ ਸਭਾ ਦੇ ਵਿੱਚ ਬਹਿਸ ਵੀ ਕਰਵਾਈ ਗਈ ਸਾਰਾ ਕੁਝ ਕੀਤਾ ਕਰਾਇਆ ਫਿਰ ਅਗਲੇ ਦਿਨ ਬੱਚਿਆਂ ਦਾ ਵੀ ਕਰਵਾਇਆ ਗਿਆ ਲੇਕਿਨ ਉਹਨਾਂ ਨੇ ਇੱਕ ਗੱਲ ਕਹੀ ਉਹ ਕਹਿੰਦੇ ਵੀ ਕੇਜਰੀਵਾਲ ਸਾਹਿਬ ਦੀ ਫੈਮਿਲੀ ਜਾਂ ਆਮ ਆਦਮੀ ਪਾਰਟੀ ਦੇ ਮਹਿਮਾਨ ਵੀ ਸਾਰੇ ਆਏ ਹੋਏ ਸੀ ਬਹੁਤ ਸਾਰੇ ਲੋਕ ਆਏ ਹੋਏ ਸੀ ਫੈਮਿਲੀ ਵੀ ਉਹਨਾਂ ਦੀ ਕਹਿੰਦੇ ਵੀ ਬਹੁਤ ਵਧੀਆ ਥਾਂ ਦੇ ਉੱਤੇ ਰਹਿ ਰਹੀ ਸੀ ਤੇ ਉਹਦਾ ਫਰਕ ਜਿੱਥੇ ਜੇ ਲੰਗਰ ਹੈ ਜਾਂ ਜਿਹੜਾ ਆਪਣਾ ਹੈਗਾ ਸਮਾਗਮ ਵਾਲੀ ਜਗ੍ਹਾ ਬੜਾ ਫਰਕ ਨਹੀਂ ਸੀ 3-400 ਮੀਟਰ ਦਾ ਫਰਕ ਸੀ ਪਰ ਕਹਿੰਦੇ ਉਹ ਲੰਗਰ ਚ ਨਹੀਂ ਰੋਟੀ ਖਾਣਾ ਆਸੇ ਉਹਨਾਂ ਦੀ ਰੋਟੀ ਦਾ ਇੰਤਜ਼ਾਮ ਇੱਕ ਵੱਡੇ ਕੈਟਰਿੰਗ ਕਰਨ ਵਾਲਾ ਜਿਹੜਾ ਇੰਟਰੈਕਟਰ ਸੀਗਾ ਅੱਛਾ ਜੀ ਚੰਡੀਗੜ੍ਹ ਦਾ ਉਹਦੇ ਨਾਲ ਤਾਲਮੇਲ ਕੀਤਾ ਕਿ ਇਹਨਾਂ ਨੂੰ ਲੰਗਰ ਤੁਸੀਂ ਰੋਟੀ ਛਕਾਓ ਖਾਣਾ ਖਵਾ ਲੰਗਰ ਦੀ ਵਜਾਇ ਇਹਨਾਂ ਨੂੰ ਖਾਣਾ ਖਵਾਓ ਉਹਨਾਂ ਨੇ ਫਿਰ ਉਹਨਾਂ ਦੀ ਖਾਤਰ ਖਾਣਾ ਪਾਇਆ ਫਿਰ ਇਹ ਵੀ ਗੱਲ ਆਈ ਕਿ ਜਿਹੜੇ ਮਹਿਮਾਨ ਆਏ ਸੀ ਉਹਨਾਂ ਮਹਿਮਾਨਾਂ ਦੇ ਵਿੱਚੋਂ ਕਿਸੇ ਲੇਡੀ ਦੀ ਚੱਪਲ ਗੁੰਮ ਹੋ ਗਈ ਠੀਕ ਹੈ ਜੀ ਕਹਿੰਦੇ ਵੀ ਚੱਪਲ ਚਾਹੀਦੀ ਤੇ ਵੱਡੇ ਵੱਡੇ ਅਫਸਰ ਰੀਡ ਦੀ ਹੱਡੀ ਰਹਿਤ ਅੱਛਾ ਜੀ ਜਿਹਨਾਂ ਦੀ ਰੀਡ ਦੀ ਹੱਡੀ ਹੈ ਜੀ ਓਰੀਜਨਲ ਆ ਕੀ ਅੱਛਾ ਜੀ ਉਹਨਾਂ ਨੇ ਕਿਹਾ ਵੀ ਸਾਨੂੰ ਟੱਪਲ ਚੱਪਲ ਚਾਹੀਦੀ ਹੈ ਤੇ ਇਹਦੀ ਭੱਦੀਆਂ ਗੱਡੀਆਂ ਚੰਡੀਗੜ੍ਹ ਨੂੰ ਗਈਆਂ ਠੀਕ ਹੈ ਜੀ ਉੱਥੇ ਇੱਕ ਵੱਡੀ ਸਾਰੀ ਕੰਪਨੀ ਦਾ ਨਾਮ ਮੇਰੇ ਨਿਕਲ ਗਿਆ ਰਿਲੈਕਸ ਹੋ ਕੇ ਗਲੈਕਸੋ ਪੁਸ਼ੇ ਜੀ ਠੀਕ ਹੈ ਜੀ ਉਸ ਕੰਪਨੀ ਦੀ ਇੱਕ ਮਹਿੰਗੀ ਚੱਪਲ ਲੈਦੀ ਗਈ ਵੀ ਆ ਤੁਸੀਂ ਲਓ ਕਹਿੰਦੇ ਵੀ ਤਹਿਲ ਸੇਵਾ ਬਾਸ ਤੇ ਇਹੋ ਖੜੇ ਦੇ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਵਸ ਮਨਾਉਂਦੇ ਹਾਂ ਇੱਕ ਪਾਸੇ ਬਿਜਾਰਸੀ ਲੜ ਰਹੇ ਉਹ ਜਿਹੜੇ ਹੈਗੇ ਗੁਰੂ ਕੇ ਲੰਗਰ ਦੇਤੇ ਉਹਨਾਂ ਦੀ ਟੇਕ ਹੈ ਜਿਹੜਾ ਮਤਲਬ ਗੁਰਗੋਰਾਹਾਂ ਚੋਂ ਆਉਂਦਾ ਸੀ ਉਹਨਾਂ ਦੇ ਕੋਲੇ ਆਪ ਦੀ ਬਾਹਰੋਂ ਆ ਰਿਹਾ ਸੀ ਠੀਕ ਹੈ ਜੀ ਦੂਜੇ ਜਿਹੜੇ ਉਹ ਹੈਗੇ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਵਸ ਮਨਾਉਂਦੇ ਆ ਲੇਕਿਨ ਉਹਨਾਂ ਦਾ ਲੰਗਰ ਜਿਹੜਾ ਹੈਗਾ ਉਹ ਉਹ ਲੰਗਰ ਚੋਂ ਹੀ ਆ ਰਿਹਾ ਲੰਗਰ ਉਹਨਾਂ ਦਾ ਉਹਨਾਂ ਦਾ ਖਾਣਾ ਤੇ ਏਨੀ ਗੱਲ ਤੋਂ ਆ ਬਿਲਕੁਲ ਜੀ ਇਹਨੂੰ ਆਪਾਂ ਦੇਖ ਸਕਦੇ ਹਾਂ ਇਹ ਫਰਕ ਕਿ ਨਾ ਹੁੰਦਾ ਕਰਦਾ ਉਹਨਾਂ ਅਗਲੀ ਗੱਲ ਜਿਹੜੀ ਹੈ ਕਿ ਮੈਂ ਉਹਨਾਂ ਬੱਚੇ ਦੀ ਗੱਲ ਨੂੰ ਬੜੀ ਬ੍ਰਾਊਨ ਨਾਲ ਸੁਣਿਆ ਜੀ ਉਹਨਾਂ ਨੇ ਇੱਕ ਸਵਾਲ ਕੀਤਾ ਪ੍ਰੈਸ ਵਾਲਿਆਂ ਦੇ ਕਹਿੰਦੇ ਵੀ ਤੁਸੀਂ ਕੰਮ ਜਾਬ ਕਰਦੇ ਹੋ ਜੀ ਉਹ ਕਹਿੰਦੇ ਕੰਮ ਜਾਬਸੀਂ ਇਸ ਕਰਕੇ ਹੋਏ ਬਾਕ-ਬਾਕ ਜਿੱਥੇ ਬੰਦੀਆਂ ਦੇ ਲੀਡਰ ਸਾਰੇ ਕੋਲ ਉੱਥੇ ਜੀ ਸਾਡੀਆਂ ਜਥੇਬੰਦੀਆਂ ਅਲੱਗ-ਅਲੱਗ ਐ ਸਾਡੀ ਵਿਚਾਰਧਾਰਾ ਅਲੱਗ-ਅਲੱਗ ਐ ਅਸੀਂ ਆਪਕੋ ਆਪਣੀ ਵਿਚਾਰਧਾਰਾ ਤੇ ਡਟ ਕੇ ਪਹਿਰਾ ਦਿੰਦੇ ਆ ਜੀ ਅਸੀਂ ਆਪਕੋ ਆਪਣੀਆਂ ਜਥੇਬੰਦੀਆਂ ਚ ਕੰਮ ਕਰਦੇ ਆ ਕੰਮ ਕਰਦੇ ਆ ਅਲੱਗ-ਅਲੱਗ ਐ ਸਾਡੇ ਮਤ ਭੇਜ ਐ ਪਰ ਪੰਜਾਬ ਯੂਨੀਵਰਸਿਟੀ ਦੀ ਹੋਂਦ ਵਾਸ ਅਸੀਂ ਸਾਰੇ ਕੱਟ ਲੋਹੇ ਦੀ ਲੱਤ ਅੱਛਾ ਜੀ ਸਾਰਿਆਂ ਦਾ ਸਦਾ ਇੱਕ ਹੈ ਇੱਕ ਹੈ ਇੱਕ ਫਿਰ ਉਹਨਾਂ ਕੈਲਾਸ ਵਾਲੇ ਕਿਤਾ ਪੱਤਰਕਾਰਾਂ ਨੇ ਕਿ ਤੁਹਾਡੇ ਇਸ ਇਕੱਠ ਦੇ ਵਿੱਚ ਤਾਂ ਗੈਰ ਬਦਿਆਰਸੀ ਵੀ ਆਗੇ ਸੀ ਬਾਹਰ ਦੇ ਲੋਕ ਵੀ ਆਗੇ ਸੀ ਬੜਾ ਸਟ੍ਰੀਕ ਜਵਾ ਮੈਂ ਹੈਰਾਨ ਹੋ ਗਿਆ ਵੀ ਸਾਡੀ ਜਿਹੜੀ ਪੀੜ੍ਹੀ ਹੈ ਜਿਹੜੀ ਅਗਲੀ ਪੀੜ੍ਹੀ ਹੈ ਉਹ ਕਿੰਨੀ ਸਟੇਟ ਹੈ ਉਹ ਕਹਿੰਦੇ ਅੱਛਾ ਤੁਸੀਂ ਇਹ ਕਰਦੇ ਵੀ ਸਾਡੇ ਨਾਲ ਬਾਹਰਲੇ ਬੰਦੇ ਕੋਈ ਜਦੋਂ ਸਾਡੇ ਤੇ ਮੁਸੀਬਤ ਪੈਂਦੀ ਹੈ ਸਾਡੇ ਮਾਤਾ ਪਿਤਾ ਆਉਣਗੇ ਸਾਡੇ ਤਾਹ ਚਾਚੇ ਆਉਣਗੇ ਉਹ ਜਿਹੜੇ ਕਿਸਾਨ ਹੈ ਜਿਹੜੇ ਕਿਸਾਨੀ ਲੀਡਰਸ਼ਿਪ ਦਾ ਅਸਲ ਇਸ਼ਾਰਾ ਸੀ ਗੋਦੀ ਮੀਡੀਆ ਦਾ ਪੱਤਰਕਾਰ ਪੁੱਛਦਾ ਹਾਂ ਗੋਦੀ ਵਾਲੇ ਹਾਂ ਉਹ ਉਹ ਇਸ਼ਾਰਾ ਤਾਂ ਸੀ ਤੁਹਾਡੇ ਕਿਸਾਨਾਂ ਕਿ ਕਨੇ ਕੌਣ ਆਊਗਾ ਸਾਡੇ ਨਾਲ ਸਾਡੇ ਨਾਲ ਸਾਡੇ ਆਪਦੇ ਆਉਣਗੇ ਆਏ ਅਸੀਂ ਲੜਾਈ ਲੜੀਏ ਤੇ ਲੜਾਈ ਜਿੱਤੀ ਹੈ ਤੇ ਜਤਨ ਜਿੱਤਾਂਗੇ ਹੁਣ ਅਗਲੀ ਗੱਲ ਤੁਸੀਂ ਕਹੋਗੇ ਵੀ ਇੰਨਾ ਕੁਝ ਐਨੀ ਉਹਨਾਂ ਬੱਚਿਆਂ ਦੇ ਵਿੱਚ ਜਿਹੜੀ ਹੈਗੀ ਯੋਜਨਾਬੰਦੀ ਕਿਵੇਂ ਹੋ ਜਿਵੇਂ ਭਾਈ ਕਿ ਉਹਨਾਂ ਨੇ ਕੰਦੂਲਨ ਸ਼ੁਰੂ ਕੀਤਾ ਤੇ ਉਹਨਾਂ ਨੇ ਜਿੱਤਿਆ ਉਹ ਯੋਜਨਾਬੰਦੀ ਜਿਹੜੀ ਹੈਗੀ ਮੈਂ ਸਮਝਦਾ ਕਿ ਜਿਹੜਾ ਇੱਕ 13 ਮਹੀਨੇ ਸਾਡਾ ਕਿਸਾਨ ਅੰਦੋਲਨ ਚ ਲਿਆ ਜੀ ਕਿਸਾਨ ਅੰਦੋਲਨ ਦੇ ਵਿੱਚ ਜਿਹੜੀ ਇੱਕ ਡੈਮੋਕ੍ਰੇਸੀ ਦਾ ਮਾਹੌਲ ਸੀ 32 33 ਜਿ세 ਬੰਦੀਆਂ ਪੰਜਾਬ ਦੀਆਂ ਬਾਹਰਲੀ ਜਿ세 ਬੰਦੀਆਂ ਸਾਰੀਆਂ ਜਿ세 ਬੰਦੀਆਂ ਦੇ ਲੋਕ ਇਕੱਠੇ ਹੁੰਦੇ ਆਪਸ ਵਿੱਚ ਬੈਠ ਕੇ ਉਹ ਵਿਚਾਰ ਵਟਾਂਦਰਾ ਕਰਦੇ ਉੱਥੇ ਬਹੁਮਤ ਦੇ ਨਾਲ ਫੈਸਲਾ ਹੁੰਦਾ ਸੀ ਜਿਹੜੇ ਪਾਸੇ ਬਹੁਤੇ ਬੰਦੇ ਹੁੰਦੇ ਸੀ ਉਹ ਫੈਸਲਾ ਮੰਨਿਆ ਜਾਂਦਾ ਸੀ ਜਿਹੜੇ ਲੋਕ ਘੱਟ ਗਿਣਤੀ ਜਿਹੜੇ ਸੀ ਉਹ ਵੀ ਪਰ ਅੰਦ ਜੀ तुम देखो इतने इसे इस यूनिवर्सिटी के कुछ जगह स्टूडेंट थे फायदा उठाया करती रात हो गई मीटिंग होकर समझाया कि सहमति हो सारा कुछ सहमति रे जरा है असूल कितों सीखया अंदोलन हूँ किसान अंदोलन ने उस प्रधानमंत्री बैक गायर पाउली मजबूर करता ਜੀਦੇ ਬਾਰੇ ਮੰਨਿਆ ਜਾਂਦਾ ਸੀ ਕਿ ਨਰਿੰਦਰ ਮੋਦੀ ਨੇ ਜਿਹੜਾ ਫੈਸਲਾ ਲੈ ਲਿਆ ਉਹ ਤੋਂ ਟਲਦਾ ਨਹੀਂ ਟਲਦਾ ਨਹੀਂ ਉਹਨੂੰ ਉਹ ਫੈਸਲਾ ਵਾਪਸ ਲੈਣਾ ਪਿਆ ਆਪਣੀ ਗਲਤੀ ਦੀ ਮਾਫੀ ਮੰਗਣੀ ਪਈ ਹਾਂ ਔਰ ਕਿਸਾਨ ਤਾਂ ਫਿਰ ਅੰਦੋਲਨਾਂ ਦੇ ਪਾਸੇ ਇਹਨੂੰ ਹੁਣ ਮੈਂ ਦੇਖਦਾ ਕਿ ਇਹਦੇ ਤੋਂ ਪੰਜਾਬ ਦੀ ਲੀਡਰਸ਼ਿਪ ਹੈ ਜਿਹੜੀ ਪੋਲੀਟੀਕਲ ਲੀਡਰਸ਼ਿਪ ਉਹਨਾਂ ਨੂੰ ਸਿੱਖਣ ਦੀ ਲੋੜ ਹੈ ਕਿ ਕਿਸਾਨਾਂ ਤੋਂ ਨੰਬਰ 1 ਨੰਬਰ 2 ਵਿਦਿਆਰਥੀਆਂ ਕਿ ਜਿਵੇਂ ਵਿਦਿਆਰਥੀਆਂ ਤੇ ਕਿਸਾਨਾਂ ਨੇ ਪੰਜਾਬ ਦੇ ਹਿੱਤਾਂ ਦੀ ਖਾਤਰ ਆਪਣੇ ਹਿੱਤਾਂ ਦੀ ਖਾਤਰ ਜਿਹੜੇ ਹੈਗੇ ਜਥੇਬੰਦੀਆਂ ਦੇ ਮੱਤ ਪੇਜ ਪੁਲਾ ਕੇ ਸਾਰੇ ਉਹਨਾਂ ਨੇ ਸਾਂਝਾ ਸੰਘਰਸ਼ ਕੀਤਾ ਹੈ ਪੰਜਾਬ ਦੀਆਂ ਮੰਗਾਂ ਵਾਸਤੇ ਸਾਡੀ ਪੋਲੀਟੀਕਲ ਲੀਡਰ ਨੂੰ ਇਸੇ ਤਰ੍ਹਾਂ ਸੰਘਰਸ਼ ਕਰਨਾ ਚਾਹੀਦਾ ਹੈ ਇਹ ਨਹੀਂ ਚਾਹੀਦਾ ਕਿ ਜੀ ਮੇਰੇ ਕੋਲ ਤਾਂ 92 ਬੰਦੇ ਹੈ ਮੇਰੇ ਕੋਲ ਤਾਂ 95 ਬੰਦੇ ਹੈ ਜਿਨ੍ਹਾਂ ਕੋਲੇ 92 95 ਨਹੀਂ ਜਿਨ੍ਹਾਂ ਕੋਲੇ ਦੋ ਵੀ ਨਹੀਂ ਦੋ ਵੀ ਨਹੀਂ ਜਿਨ੍ਹਾਂ ਕੋਲੇ ਖੱਬੇ ਪੱਖੀਆਂ ਕੋਲੇ ਇੱਕ ਵੀ ਨਹੀਂ ਉਹਨਾਂ ਨੂੰ ਬੁਲਾਓ ਬੁਲਾ ਕੇ ਇੱਕ ਸਾਂਝਾ ਜਿਹੜਾ ਹੈਗਾ ਪਲੈਟਫਾਰਮ ਦੇ ਉੱਤੇ ਵਿਚਾਰ ਵਟਾਂਦਰਾ ਕਰੋ ਉਹਦੇ ਵਿੱਚੋਂ ਫਿਰ ਇੱਕ ਨਤੀਜਾ ਕੱਢ ਨਤੀਜਾ ਕੱਢ ਕੇ ਲੜਾਈ ਲੜੋ ਮੈਂ ਦੇਖਦਾ ਕੌਣ ਕੋਕੂਗਾ ਤੁਹਾਡਾ ਚੰਡੀਗੜ ਕੋਈ ਨਹੀਂ ਰੋਕ ਸਕਦਾ ਚੰਡੀਗੜ ਕੋਈ ਰੋਕ ਨਹੀਂ ਸਕਦਾ ਹੁਣ ਲੋਹਾ ਗਰਮਾ ਕਰ ਮੈਂ ਕਰਮ ਲੋਹੇ ਤੇ ਸੱਟ ਮਾਰਨ ਦੀ ਲੋੜ ਹੈ ਪੋਲੀਟੀਕਲ ਲੀਡਰਸ਼ਿਪ ਨੂੰ ਚਾਹੀਦਾ ਕਿ ਅਗਲਾ ਜਿਹੜਾ ਹੈ ਸਾਰੇ ਲੋਕ ਇਕੱਠੇ ਹੋਣ ਇਕੱਠੇ ਹੋ ਕੇ ਉਹ ਚੰਡੀਗੜ ਦੀ ਲੜਾਈ ਲੜਨ ਚੰਡੀਗੜ ਦੀ ਲੜਾਈ ਤੋਂ ਬਾਅਦ ਫਿਰ ਬਾਕੀ ਲੜਾਈਆਂ ਕਰ ਮਤਲਬ ਜਿਹੜਾ ਕਿਸਾਨਾਂ ਦਾ ਤੇ ਵਿਦਿਆਰਥੀਆਂ ਦਾ ਤਜਰਬਾ ਉਸ ਤਜਰਬੇ ਨੂੰ ਜੇ ਸਾਡੇ ਪੰਜਾਬ ਦੇ ਸਿਆਸਤਦਾਨ ਇਸਤੇਮਾਲ ਕਰ ਲੈਣ ਬੁਜਾਈਏ ਜੇ ਕਿ ਅੱਜ ਨਾ ਹਾਈ ਕਮਾਂਡਾ ਕਿ ਨਹੀਂ ਟੱਕੀ ਜਾਓ ਕਾਂਗਰਸੀ ਚੱਕਣ ਵੀ ਰਾਹੁਲ ਗਾਂਧੀ ਕੀ ਕਹਿੰਦਾ ਹੈ ਜਨਸੰਗ ਵਾਲੇ ਚੱਕੀ ਜਾਣ ਵੀ ਉੱਥੇ ਦੀ ਸਾਨੂੰ મોદી ਸਾਹਿਬ ਕੀ ਕਹਿੰਦੇ ਆ ਜਾਂ ਅਮਿਤ ਸ਼ਾਕੀ ਕਹਿੰਦੇ ਆ ਇਧਰਲੇ ਪਾਸੇ ਖੱਬੇ ਪੱਖੀ ਚੱਕੀ ਜਾਣ ਵੀ ਸਾਡੇ ਲੀਡਰ ਕੀ ਕਹਿੰਦੇ ਆ ਛੱਡੋ ਇਹਨਾਂ ਗੱਲਾਂ ਨੂੰ ਸਾਰਿਆਂ ਨੂੰ ਤੁਸੀਂ ਜਿਵੇਂ ਕਿਸਾਨਾਂ ਨੇ ਕਿਸੇ ਲੀਡਰਸ਼ਿਪ ਨੂੰ ਨਹੀਂ ਪੁੱਛਿਆ ਵਿਦਿਆਰਥੀਆਂ ਨੇ ਕਿਸੇ ਕੌਮੀ ਲੀਡਰਸ਼ਿਪ ਨੂੰ ਨਹੀਂ ਪੁੱਛਿਆ ਉਹਨਾਂ ਨੇ ਆਪਣੇ ਪੱਧਰ ਤੇ ਕੀਤਾ ਆਪਣੀਆਂ ਕੌਮੀ ਪਾਰਟੀਆਂ ਦੇ ਕੌਮੀ ਹਿੱਤ ਹੈ ਉਹਨਾਂ ਨੂੰ ਪਾਸੇ ਰੱਖ ਲਿਓ ਤੁਸੀਂ ਪੰਜਾਬ ਦੇ ਹਿੱਤਾਂ ਵਾਸਤੇ ਸਾਰੇ ਇਕੱਠੇ ਹੋ ਲੜਾਈ ਲੜੋ ਇੱਕ ਤੋਂ ਵੀ ਦੁਨੀਆ ਦੀ ਕੋਈ ਤਾਕਤ ਹਰਾ ਨਹੀਂ ਸਕਦੀ ਪੰਜਾਬੀਆਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਇਸ ਦੇਸ਼ ਨੂੰ ਆਜ਼ਾਦ ਕਰਵਾਇਆ ਲੇਕਿਨ ਅਫਸੋਸ ਇਹ ਹੈ ਕਿ ਇਹ ਕੁਰਬਾਨੀਆਂ ਕੀਤੀਆਂ ਮੁਲਕ ਆਜ਼ਾਦ ਹੋ ਗਿਆ ਤੇ ਪੰਜਾਬੀਆਂ ਨੂੰ ਜੋ ਉਸ ਆਜ਼ਾਦੀ ਦਾ ਨਿਗ ਮਿਲਣਾ ਚਾਹੀਦਾ ਸੀ ਉਹ ਨਹੀਂ ਮਿਲੇ ਉਹਨਾਂ ਸਮਾ ਆ ਗਿਆ ਤੁਸੀਂ ਆਪਣੀ ਲੜਾਈ ਲੜੋ ਤੁਹਾਨੂੰ ਜਿਹੜੀ ਜਿੱਤ ਪ੍ਰਾਪਤ ਹੋਊਗੀ ਤਜਰਬਾ ਸਾਂਝਾ ਜੇ ਕਰੋਗੇ ਜੇ ਤੁਸੀਂ ਆਪੋ ਆਪਣੀਆਂ ਪਾਰਟੀਆਂ ਦੇ ਹਿੱਤ ਰੱਖੋਗੇ ਸਾਹਮਣੇ ਲੜਾਈ ਲੜੋਗੇ ਪਰ ਪਹਿਲਾਂ ਖਾਈ ਜਾਂਦੇ ਫਿਰ ਹੋਰ ਖਾ ਲੋਗੇ ਇਸ ਕਰਕੇ ਆਪਣੇ ਹਿੱਤਾਂ ਨੂੰ ਪਾਸੇ ਰੱਖ ਕੇ ਪੰਜਾਬ ਦੇ ਹਿੱਤਾਂ ਵਾਸਤੇ ਇੱਕ ਸਾਂਝਾ ਪਲੈਟਫਾਰਮ ਪੜਾ ਕੇ ਲੜਾਈ ਲੜੋ ਨਾਲ ਦੀ ਨਾਲ ਸਾਰਾ ਪੰਜਾਬ ਉੱਠ ਜਾਓ ਅਸੀਂ ਦੇਖਦੇ ਜਦੋਂ ਪੰਜਾਬ ਨਾਲ ਛੇੜਛਾੜ ਕੀਤੀ ਨਾ ਪੰਜਾਬ ਉੱਠਦਾ ਹੈ ਉੱਠਦਾ ਹੈ ਜੀ ਪੰਜਾਬ ਉੱਠਦਾ ਪੰਜਾਬ ਮਾਰ ਕੇ ਦੋ ਖਾਂਦਾ ਜਦੋਂ ਸਾਡੀ ਪੋਲੀਟੀਕਲ ਲੀਡਰਸ਼ਿਪ ਫੇਲ ਹੋ ਜਾਂਦੀ ਹੈ ਸੋ ਮੇਰੇ ਖਿਆਲ ਮੇ ਤਾਂ ਕਿ ਤਾਏ ਦੂਜੀ ਤੁਸੀਂ ਗੱਲ ਕੀਤੀ ਸੀਗੀ ਅਸੀਂ ਇਹਦੇ ਦਾ ਬਿਲਕੁਲ ਜੀ ਕਾਂਗਰਸ ਵਰੀ ਜੀ ਦੇਖੋ ਕਾਂਗਰਸ ਪਾਰਟੀ ਦਾ ਨੁਕਸਾਨ ਜਿਹੜਾ ਹੋ ਰਿਹਾ ਹੈ ਨਾ ਉਦੇ ਵਿੱਚ ਹੋਰ ਕਾਰਨ ਵੀ ਹੈਗੇ ਲੇਕਿਨ ਇੱਕ ਕਾਰਨ ਸਭ ਤੋਂ ਵੱਡਾ ਇਹ ਹੈ ਕਿ ਜਿਹੜੇ ਕਾਂਗਰਸ ਦੇ ਅੰਦਰ ਰੂਲਿੰਗ ਪਾਰਟੀ ਦੇ ਸਲੀਪਰ ਸੈੱਲ ਹੈ ਜੀ ਉਹ ਸਲੀਪਰ ਸੈੱਲ ਇਹੋ ਜਿਹੇ ਕਰਤੂਤਾਂ ਕਰਦੇ ਆ ਇਹੋ ਜਿਹੇ ਪ੍ਰੋਗਰਾਮ ਬਣਾਉਂਦੇ ਆ ਕਿ ਕਾਂਗਰਸ ਦੀ ਬਣੀ ਬਣਾਈ ਖੇਡ ਨੂੰ ਖਰਾਬ ਕਰ ਖਰਾਬ ਕਰ ਦਿੰਦੇ ਆ ਪੰਜਾਬ ਦੇ ਵਿੱਚ ਵੀ ਸਲੀਪਰ ਸੈੱਲਾਂ ਨੇ ਬਹੁਤ ਕੁਝ ਕੀਤਾ ਬਹੁਤ ਕੁਝ ਕੀਤਾ ਦੇਖੋ ਪਾਰਲੀਮੈਂਟ ਦੀਆਂ ਚੋਣਾਂ ਵੇਲੇ ਵਿੱਚ ਜਾਣਕਾਰੀ ਮਿਲੀ ਹੈ ਵੀ ਇੱਥੇ ਵੀ ਪੈਸਾ ਆਇਆ ਸੀ ਕਾਫੀ ਅੱਛਾ ਜੀ ਪਾਰਲੀਮੈਂਟ ਦੀਆਂ ਚੋਣਾਂ ਲੜਮਾਸੇ ਵੀ ਇਹ ਆਪੋ ਆਪਣੇ ਕੈਂਡੀਡੇਟਸ ਨੂੰ ਦੇਓ ਪੰਜਾਬ ਦੇ ਜਿਹੜੇ ਕਾਂਗਰਸੀ ਕੈਂਡੀਡੇਟ ਸੀ ਉਹਦੇ ਵਾਸਤੇ ਪਤਾ ਲੱਗਿਆ ਵੀ ਤਿੰਨ ਚਾਰ ਬੰਦੇ ਕਰਕੇ ਕਾਲਾ ਮਾਲਾ ਅੱਛਾ ਜੀ ਉਹਦੀ ਮੁੜਕੇ ਪੜਤਾਲ ਹੋਈ ਜਿਸ ਬੰਦੇ ਨੇ ਪੜਤਾਲ ਕੀਤੀ ਸੀ ਜਿਹੜੇ ਸਲੀਪਰ ਸੈੱਲ ਬੈਠੇ ਆ ਜਿਨ੍ਹਾਂ ਦਾ ਚੰਡੀਗੜ੍ਹ ਦੇ ਦਿੱਲੀ ਦੇ ਵਿੱਚ ਕੰਟਰੋਲ ਹੈ ਉਹਨਾਂ ਦੇ ਨਾਲ ਦੀ ਨਾਲ ਹੀ ਸਗੋ ਜਿਹਨੇ ਇਨਕੁਆਰੀ ਕਰਕੇ ਸਹੀ ਰਿਪੋਰਟ ਦਿੱਤੀ ਉਹਨੂੰ ਪਾਸੇ ਕਰਤਾ ਉਹਨੂੰ ਪਾਸੇ ਕਰ ਪਰ ਫਿਰ ਬਾਅਦ ਵਿੱਚ ਕਹਿੰਦੇ ਕਿਸੇ ਪਾਰਲੀਮੈਂਟ ਮੈਂਬਰ ਦੇ ਜਿਹੜਾ ਜਿਹਦਾ بڑا ਵੱਡਿਆ ਐਕਸ ਹੈ ਉਹਦੇ ਧਿਆਨ ਚ ਆਇਆ ਉਹਨੇ ਜਾ ਕੇ ਰਾਹੁਲ ਗਾਂਧੀ ਨੂੰ ਤੇ ਆਪਣੀ ਮੈਡਮ ਸੋਨੀਆ ਗਾਂਧੀ ਨੂੰ ਕਿਹਾ ਵੀ ਤੁਸੀਂ ਕਰੀ ਕੀ ਜਾਂਦੇ ਤੂੰ ਫੇਰ ਉਹ ਬੰਦੇ ਦੀ ਬਹਾਦੀ ਹੁਣ ਬਿਹਾਰ ਦੇ ਵਿੱਚ ਚੋਣਾਂ ਹੋਈਆਂ ਸੀ ਜੀ ਬਿਹਾਰ ਦੀਆਂ ਚੋਣਾਂ ਦੇ ਵਿੱਚ ਇਹ ਲੱਗਦਾ ਸੀਗਾ ਕਿ ਉੱਥੇ ਮਹਾਗੱਠ ਜੋੜ ਚੋਣ ਜਿੱਤ ਲੂਗਾ ਜਿੱਤ ਲੂਗਾ ਲੇਕਿਨ ਮਹਾਗੱਠ ਜੋੜ ਨੂੰ ਤਾਂ ਬਹੁਤ ਸ਼ਰਮਨਾਖ ਹਾਰ ਦਾ ਸਾਹਮਣਾ ਕਰਨਾ ਪਿਆ ਉਹ ਸ਼ਰਮਨਾਖ ਹਾਰ ਦੇ ਕਾਰਨ ਦੇ ਵਿੱਚ ਮੈਂ ਸਭ ਤੋਂ ਵੱਡੀ ਜ਼ਿੰਮੇਵਾਰ ਇਹਦੀ ਕਾਂਗਰਸ ਪਾਰਟੀ ਕਾਂਗਰਸ ਪਰ ਕਿਉਂਕਿ ਕਾਂਗਰਸ ਪਾਰਟੀ ਨੇ ਜਿਹੜਾ ਗੱਠ ਜੋੜ ਦਾ ਧਰਮਾ ਉਹ ਨਹੀਂ ਲਵਾਇਆ ਜਿਨ੍ਹਾਂ ਲੋਕਾਂ ਦੀ ਉੱਥੇ ਡਿਊਟੀ ਲਈ ਉਹਨਾਂ ਨੇ ਸਾਬੋਤ ਕੀਤਾ ਜੀ ਉਹ ਜਿਹੜੀ ਹੁਣ ਹੁਣ ਹੌਲੀ ਹੌਲੀ ਗੱਲਾਂ ਸਾਹਮਣੇ ਆਉਣ ਲੱਗੀਆਂ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੀਆਂ ਸੰਭਾਵਨਾਵਾਂ ਨੂੰ ਉਹਨਾਂ ਨੇ ਬਿਹਾਰ ਵੀ ਉਹ ਗੱਲ ਕਰਤੀ ਤਾਂ ਫਿਰ ਚੱਲਦੀ ਇਲੈਕਸ਼ਨ ਦੇ ਵਿੱਚ ਉਹਨਾਂ ਨੂੰ ਲਾਂਭੇ ਕਰਨਾ ਪਿਆ ਰਾਹੁਲ ਗਾਂਧੀ ਨੇ ਮੈਨਾਂ ਹੀ ਲੈ ਦਿੰਨਾ ਕਿ ਇੱਕ ਕ੍ਰਿਸ਼ਨਾ ਅਲਾ ਬਰੂਆ ਹੈ ਅਲਾ ਬਰੂਆ ਹੈ ਬਿਲਕੁਲ ਉਹ ਕ੍ਰਿਸ਼ਨਾ ਅਲਾ ਬਰੂਆ ਉਹ ਉਹਨੂੰ ਸਲੀਪਰ ਸੈੱਲ ਮੰਨਿਆ ਜਾਂਦਾ ਹੈ ਅੱਛਾ ਜੀ ਇੱਕ ਕੇਸੀ ਬੇਨੂ ਗੋਪਾਲ ਹੈ ਉਹ ਵੀ ਸਲੀਪਰ ਸੈੱਲ ਹੈ ਉਹਨਾਂ ਦੋਨਾਂ ਨੂੰ ਜਿਹੜਾ ਹੈਗਾ ਲਾਂਭੇ ਕਰਕੇ ਫਿਰ ਉੱਥੇ ਭੇਜਿਆ ਅਸ਼ੋਕ ਗਹਿਲੋਤ ਨੂੰ ਆ ਜਿੰਨੀ ਕਿ ਜਿਹੜੀਆਂ 4-5 ਸੀਟਾਂ ਆ ਗਈਆਂ ਇਹ ਅਸ਼ੋਕ ਗਹਿਲੋਤ ਦੀ ਵਜ੍ਹਾ ਕਰਕੇ ਔਰ ਇਹੀ ਸਲੀਪਰ ਸੈੱਲ ਪਹਿਲਾ ਅਸ਼ੋਕ ਗਹਿਲੋਤ ਨੂੰ ਵੀ ਜਿਹੜਾ ਹੈਗਾ ਉਹ ਲੱਗਿਆ ਰਾਬੇ ਕਰ ਉਹਦੇ ਖਿਲਾਫ ਹੀ ਰਾਜਪਲਟਾ ਕਰਵਾਉਣ ਲੱਗੇ ਸੀ ਸਚਨ ਪੈਲੇਟ ਦੇ ਨਾਲ ਮਿਲ ਕੇ ਪਰ ਕਿਉਂਕਿ ਉਹ ਪੁਰਾਣਾ ਖਿਡਾਰੀ ਸੀ ਉਹ ਇਹਨਾਂ ਦੀ ਚਾਲ ਨੂੰ ਸਮਝ ਗਿਆ ਪਹਿਲਾਂ ਤੇ ਉਹਨੇ ਆਪਣਾ ਇੰਤਜ਼ਾਮ ਕਰ ਲਿਆ ਉਹਦਾ ਨਹੀਂ ਹੋਇਆ ਹੁਣ ਜਿਹੜਾ ਹੈਗਾ ਕੱਲ ਹੋਈ ਸੀ ਕਾਂਗਰਸ ਪਾਰਟੀ ਦੀ ਬਿਹਾਰ ਦੀ ਜਿਹੜੀ ਚੋਣ ਹੈ ਉਹਦਾ ਐਨਲਿਸਿਸ ਕਰਨ ਵਾਸਤੇ ਉਹਦਾ ਰਿਵਿਊ ਕਰਨ ਵਾਸਤੇ ਇੱਕ ਮੀਟਿੰਗ ਹੋਈ ਸੀ ਪਤਾ ਲੱਗਿਆ ਕਿ ਇਹ ਉਸ ਮੀਟਿੰਗ 'ਚ ਰਾਹੁਲ ਗਾਂਧੀ ਦੀ ਔਰਤ ਤੋਂ ਪਹਿਲਾਂ ਤੂੰ ਤੂੰ ਮੈਂ ਮੈਂ ਗੋਲੀ ਮਾਰੂ ਮੈਂ ਮੈਂ ਕਰੂੰ ਇਹ ਗੱਲਾਂ ਹੋਣ ਲੱਗ ਪਈਆਂ ਫਿਰ ਜਿਹੜਾ ਹੌਲ ਰਾਘੁਬੰਦੀ ਆਇਆ ਤੇ ਸਲੀਪਰ ਸੈੱਲ ਦੇ ਦੋ ਅਹਿਮ ਬੰਦੇ ਕਹਿੰਦੇ ਉਹਨਾਂ ਨੂੰ ਕਹਿੰਦਾ ਮੀਟਿੰਗ ਚ ਪਹਿਲੇ ਪਾਸੇ ਹੋ ਜੇ ਕ੍ਰਿਸ਼ਨਾਲਾ ਬਰੂ ਵੀ ਕਰਤਾ ਤੇ ਕੇਸੀ ਬੀਨੂ ਕੋਲ ਵੀ ਕਰਤਾ ਮੀਟਿੰਗ ਹੋਈ ਰਾਹੁਲ ਗਾਂਧੀ ਨੇ ਪਹਿਲਾਂ ਜਿਹੜੇ ਜਿੱਤੇ ਆ ਇਕੱਲੇ ਇਕੱਲੇ ਬੰਦੇ ਨਾਲ ਗੱਲ ਕੀਤੀ ਬਾਅਦ ਵਿੱਚ ਜਿਹੜੇ ਹਾਰੇ ਉਹਨਾਂ ਦੇ ਦਸ ਵਸਤੇ ਗਰੁੱਪ ਨਾਲ ਗੱਲ ਕੀਤੀ ਉਤੋਂ ਫਿਰ ਜਿਹੜੀ ਗੱਲ ਕੀਤੀ ਪਰ ਅਫਸੋਸ ਇਸ ਗੱਲ ਦਾ ਹੈ ਕਿ ਪਹਿਲਾਂ ਉਹਨਾਂ ਨੂੰ ਬਾਹਰ ਕਰਤਾ ਜਿਨ੍ਹਾਂ ਨੂੰ ਪਾਰਟੀ ਚੋਂ ਬਾਹਰ ਕਰਨਾ ਚਾਹੀਦਾ ਸੀ ਫਿਰ ਕਹਿੰਦੇ ਜੀ ਉਹਨਾਂ ਦੇ ਵਿੱਚੋਂ ਇੱਕ ਜਣਾ ਫਿਰ ਜਿਹੜੀ ਹੈ ਕਿ ਪ੍ਰੈਸ ਨੂੰ ਵੀ ਬਰੀਫ ਕਰਨਾ ਜਾਂ ਬਾਹਰ ਕਢਣਾ ਵੀ ਮੈਂ ਹੈਗਾ ਹਾਂ। ਸੋ ਗੱਲ ਇਹ ਵੀ ਕਾਂਗਰਸ ਪਾਰਟੀ ਨੂੰ ਨਹੀਂ ਚਾਹੀਦਾ ਕਿ ਜਿਹੜੇ ਬੁੱਕਲ ਦੇ ਸਾਫਾ ਸਲੀਪਰ ਸੈਲਾ ਹੈ ਪਹਿਲਾਂ ਆਦੇ ਘਰ ਨੂੰ ਉੱਥੋਂ ਸਾਫ ਕਰੋ ਫਿਰ ਤੁਹਾਡਾ ਕੁਝ ਬਣੂ ਨਹੀਂ ਤਾਂ ਯਾਤਰਾਵਾਂ માં ਕੱਢੀ ਚਲੋ ਜੋ ਮਰਜ਼ੇ ਕੱਢੀ ਚਲੋ ਜਿੰਨੀ ਦੇਰ ਤੱਕ ਤੁਹਾਡੀ ਸਟ੍ਰੈਟਜੀ ਤੁਹਾਡੇ ਦਾਅ ਤੇ ਤੁਹਾਡੀ ਜਿਹੜੀ ਹੈ ਐ ਰਣਨੀਤੀ ਸਹੀ ਨਹੀਂ ਬਣ। ਉਹ ਰਣਨੀਤੀ ਨੂੰ ਲਾਗੂ ਕਰਨ ਵਾਲੀ ਤੁਸੀਂ ਟੀਮ ਨਹੀਂ ਬਦਲਦੇ। ਉਨੀ ਦੇਰ ਤੱਕ ਜੇ ਤੁਹਾਡਾ ਪਹਿਲਾ ਸਤਿਆਨਾਥ ਸੁਲਦਾ ਰਹੇ ਉਹਨੇ ਮੰਨ ਲਓ ਫਿਰ ਉਹਨ ਸਵਾ ਸਤਿਆਨਾਥ ਸਪਿਆ ਦਾ ਬਿਲਕੁਲ ਹੀ ਟੈਲੋ ਸਾਹਿਬ ਧੰਨਵਾਦੀ ਤੁਹਾਡਾ ਬਹੁਤ-ਬਹੁਤ ਤੁਸੀਂ ਦੇਖ ਰਹੇ ਹੋ ਬਖਤੌਰ ਢਿੱਲੋਂ YouTube ਚੈਨਲ ਤੇ ਮੈਂ ਪਰਮਿੰਦਰਜੀਤ ਸਿੰਘ ਤੇ ਮੇਰੇ ਨਾਲ ਢਿੱਲੋਂ ਸਾਹਿਬ ਸਾਨੂੰ ਦੀ ਇਜਾਜ਼ਤ ਬਾਈ ਜੀ ਖਾਲਸਾ ਬਾਈ ਜੀ ਫਤਿਹ ਧੰਨਵਾਦ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ